ਮਨੁੱਖਤਾ ਦੀ ਸੇਵਾ ਦੇ ਲਈ ਦਸ ਲੱਖ ਰੁਪਏ ਦਾ ਮਾਨ ਸਨਮਾਨ ਹੋਵੇਗਾ। ਇੱਕ ਵਾਰ
ਵੀਰ ਨੇ ਸਾਰੇ ਐਨਆਰਆਈ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਦਰਮਿਆਨ ਪੰਜਾਬ ਦੀ ਉਹ ਸ਼ਖਸੀਅਤ, ਜਿਹੜੇ ਭਰਾ ਨੇ ਕੋਈ ਰੇਲਵੇ ਸਟੇਸ਼ਨ ਤੇ ਬੈਠਾ, ਉਹਦੇ ਸੁੰਡ ਪਏ ਵੇ ਆ, ਉਹ ਗਲ ਗਿਆ ਤੇ ਉਹਨੂੰ ਚੱਕਿਆ ਜਾ ਕੇ, ਚਾਹੇ ਉਹਦੇ ਸਰੀਰ ਦੇ ਕਿਸੇ ਅੰਗ ਦੇ ਵਿੱਚ ਆ ਔਰ ਚਾਹੇ ਉਹਦੇ ਦਿਮਾਗ ਦੇ ਵਿੱਚ ਆ, ਸਿਰ ਦੇ ਵਿੱਚ ਆ। ਜਿਹੜੇ ਜਿਹੜੇ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਮਿੰਟੂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਸੋ ਵੱਡੇ ਬਾਈ, ਤੁਸੀਂ ਅੱਜ ਇਸ ਕਬੱਡੀ ਕੱਪ ਦੇ ਵਿੱਚ ਪਹੁੰਚੇ ਹੋ, ਹਸਨਪੁਰ ਤੋਂ ਚੱਲ ਕੇ, ਤੁਹਾਡਾ ਸ਼ਡਿਊਲ ਬਹੁਤ ਬਿਜੀ ਆ, ਪਰ ਭਰਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਅੱਜ ਦੇ ਇਸ ਕਬੱਡੀ ਬਣੇ ਹੋ ਔਰ ਤੁਸੀਂ
ਅੱਜ ਮੋਹਨਵੀਰ ਬੱਲ ਤੇ ਪੂਰੀ ਬੱਲ ਫੈਮਿਲੀ ਵੱਲੋਂ ਮਨੁੱਖਤਾ ਦੀ ਸੇਵਾ ਦੇ ਲਈ ਦਸ ਲੱਖ ਰੁਪਏ ਦਾ ਮਾਨ ਸਨਮਾਨ ਹੋਵੇਗਾ। ਇੱਕ ਵਾਰ ਤਾੜੀਆਂ ਮਾਰ ਦਈਏ ਤੇ ਜੈਕਾਰਾ ਛੱਡ ਦਈਏ, ਬੋਲੇ ਸੋ ਨਿਹਾਲ। ਦਸ ਲੱਖ ਰੁਪਏ ਦਾ ਮਾਨ ਸਨਮਾਨ ਜੋ ਹੈ ਮਨੁੱਖਤਾ ਦੀ ਸੇਵਾ ਦੇ ਲਈ ਮਾਨ ਹੋਵੇਗਾ ਬੱਲ ਪਰਿਵਾਰ ਵੱਲੋਂ। ਔਰ ਗੁਰਪ੍ਰੀਤ ਮਿੰਟੂ ਭਾਜੀ ਦਾ ਇੱਥੇ ਪਹੁੰਚਣ ਤੇ ਇੱਕ ਵਾਰ ਫਿਰ ਤੋਂ ਬੱਲ ਪਰਿਵਾਰ ਵੱਲੋਂ ਤੇ ਸਾਰੀ ਟੂਰਨਾਮੈਂਟ ਕਮੇਟੀ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਲੱਖ ਰੁਪਈਆ ਅਨਾਉਂਸ ਕਰਵਾਇਆ, ਸਾਨੂੰ ਇੱਟਾਂ ਦੀ ਜ਼ਰੂਰਤ ਹੈ, ਇੱਟਾਂ ਪਹੁੰਚਦੀਆਂ ਕਰ ਦਿਓ। ਤੇ ਬੱਲ ਭਾਜੀ ਨੇ ਕਿਹਾ, ਮਿੰਟੂ ਭਾਜੀ, ਦਸ ਲੱਖ ਦੀਆਂ ਜਿਹੜੀਆਂ ਇੱਟਾਂ ਨੇ ਉਹ ਤੁਹਾਡੀ ਸੰਸਥਾ ਦੇ ਵਿੱਚ ਪੁੱਜ ਜਾਣਗੀਆਂ। ਸੋ ਬਹੁਤ ਵਧੀਆ ਸੋਚ ਆ ਸਾਡੇ ਭਰਾਵਾਂ ਦੀ।
ਜਿੱਡੀ ਤਾੜੀ ਵੱਜਣੀ ਚਾਹੀਦੀ ਹੈ ਦਰਸ਼ਕ ਵੀਰੋ, ਤਾੜੀ ਓਡੀ ਵੱਜੀ ਨਹੀਂ।
ਹਾਂਜੀ, ਤਾੜੀ ਵੱਜੀ ਨਹੀਂ। ਹੋਰ ਵੀ ਕੋਈ ਵੀਆਈਪੀ ਆਇਆ? ਕਿਉਂਕਿ ਅਸੀਂ ਹੋਰ ਤੇ ਮ- ਬੱਲ ਭਾਜੀ, ਸੰਧੂ ਭਾਜੀ ਕਹਿੰਦੇ ਵੀ ਅਸੀਂ ਹੋਰ ਤਾਂ ਕਿਸੇ ਨੂੰ ਕਹਿੰਦੇ ਨਹੀਂ, ਪਰ ਇਸ ਸੰਸਥਾ ਦੇ ਲਈ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਜੇ ਕੋਈ ਭਰਾ ਪਿਆਰ ਸਤਿਕਾਰ ਦੇ ਨਾਲ। ਹਾਂਜੀ, ਠੀਕ ਹੈ ਜੀ। ਉਧਰ ਜਿਹੜੇ ਵੀ ਐਨ ਆਰ ਆਈ ਭਰਾ ਨੇ ਸਾਡੇ ਨੇ ਕੋਈ ਸੇਵਾ ਕਰਨੀ ਹੋਵੇ, ਉਹ ਕਮੇਟੀ ਨੂੰ ਦੱਸ ਸਕਦਾ ਹੈ। ਉਹ ਸੇਵਾ ਜਿਹੜੀ ਹੈ ਦਸ ਲੱਖ ਦੀਆਂ ਇੱਟਾਂ ਤੋਂ ਪਲੱਸ ਉਹ ਜਿਹੜੀ ਇੱਟਾਂ ਦੇ ਵਿੱਚ ਹੀ ਸੇਵਾ ਕਰਕੇ ਸੰਸਥਾ ਨੂੰ ਦਿੱਤੀ ਜਾਵੇਗੀ। ਸੋ ਮੋਹਨਵੀਰ ਬੱਲ, ਹਰਜੀਤ ਸੰਧੂ ਜੀ, ਜੱਸਾ ਸਿਕੰਦਰਪੁਰੀਆ, ਸਨੀ ਗੁਰਾਇਆ ਜੀ, ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਪੰਮਾ ਵੀਰ, ਸਾਰੇ ਸਤਿਕਾਰਯੋਗ ਨੇ। ਸੋ ਇੱਕ ਵਾਰ ਫਿਰ ਤੋਂ ਮਿੰਟੂ ਭਾਜੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਭੁਲੱਥ ਦੇ ਇਸ ਕਬੱਡੀ ਕੱਪ ਤੇ ਤੁਸੀਂ ਪੁੱਜੇ ਹੋ, ਜੀ ਆਇਆਂ ਨੂੰ। ਦਾ ਬਹੁਤ ਵੱਡਾ ਨਾਮ ਹੈ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ, ਸਾਡਾ ਮਿੰਟੂ ਵੀਰ ਸਾਂਭਦਾ ਹੈ। ਸੋ ਇਹ ਵਾਹਿਗੁਰੂ ਦੀ ਬਹੁਤ ਵੱਡੀ ਕਿਰਪਾ ਹੈ, ਇਹ ਵਾਹਿਗੁਰੂ ਨੇ ਤੁਹਾਡੀ ਸੇਵਾ ਲਾਈ ਹੈ, ਤੁਸੀਂ ਤਨ ਮਨ ਦੇ ਨਾਲ ਸੇਵਾ ਕਰਦੇ ਹੋ। ਮਾਲਕ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਤੇ ਤੁਹਾਡੇ ਨਾਲ ਜਿੰਨੇ ਵੀ ਵੀਰ ਸੇਵਾਦਾਰ ਹੁੰਦੇ ਆ ਉਹਨਾਂ ਨੂੰ ਮਾਲਕ ਤਰੱਕੀਆਂ ਬਖਸ਼ੇ ਤੇ ਉਹਨਾਂ ਦੀ ਲੰਬੀ ਉਮਰ ਕਰੇ।